ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਛੇ ਚੇਤ ਸ਼ਹਿਨਸ਼ਾਹੀ ਸੰਮਤ ਇੱਕ, ਰਾਜ ਸਿੰਘ ਦੇ ਗ੍ਰਹਿ ਜੰਮੂ। ਦਿਵਸ ਰੈਣ ਘੜੀ ਪਲ ਕਹੇ ਵੇਖਿਆ ਖੇਲ ਹਰ ਦਾ, ਜੋ ਹਰ ਹਿਰਦੇ ਰਿਹਾ ਸਮਾਈਆ। ਦੂਈ ਦਵੈਤ ਭਰਮ ਭੁਲੇਖਾ ਕੂੜੀ ਕਿਰਿਆ ਚੁੱਕੇ ਪਰਦਾ, ਸਤ ਧਰਮ ਇਕ ਜਣਾਈਆ। ਜਨ ਭਗਤਾਂ ਅੰਦਰ ਮੰਜ਼ਲ ਪੌੜੇ ਓਸ ਚੜ੍ਹਦਾ, ਨਿਰਗੁਣ ਨਿਰਵੈਰ ਨਿਰਾਕਾਰ ਆਪਣਾ ਫੇਰਾ ਪਾਈਆ। ਜਗਤ ਦੁਆਰੇ ਪਾਰ ਕਰਦਾ, ਨਵ ਨੌ ਵਾਸਨਾ ਦਏ ਮਿਟਾਈਆ। ਪ੍ਰੇਮ ਪਿਆਰ ਬਣਾ ਕੇ ਬਰਦਾ, ਬੰਦਗੀ ਸਾਚੀ ਦਏ ਸਮਝਾਈਆ। ਭੇਵ ਖੁਲਾ ਕੇ ਆਪਣੇ ਘਰ ਦਾ, ਘਰ ਘਰ ਵਿੱਚ ਦਏ ਵਡਿਆਈਆ। ਰਾਗ ਸੁਣਾ ਕੇ ਅਗੰਮੀ ਅਨਹਦ ਦਾ, ਧੁਨ ਆਤਮਕ ਦਏ ਜਣਾਈਆ। ਅੰਮ੍ਰਿਤ ਝਰਨਾ ਨਿਜਰ ਧਾਰੋਂ ਹਰ ਕਿਰਪਾ ਚਿਰਦਾ, ਕਵਲ ਨਾਭੀ ਦਏ ਉਲਟਾਈਆ। ਕਰ ਪ੍ਰਕਾਸ਼ ਜੋਤ ਸਰੂਪ ਨਰਾਇਣ ਨਿਰਦਾ, ਅੰਧ ਅੰਧੇਰ ਰਿਹਾ ਗਵਾਈਆ। ਸਤ ਸਤਵਾਦੀ ਸ਼ਬਦ ਅਨਾਦੀ ਢੋਲਾ ਪੜਦਾ, ਤੂੰ ਮੇਰਾ ਮੈਂ ਤੇਰਾ ਰਾਗ ਅਲਾਈਆ। ਧਰਮ ਦਵਾਰੇ ਏਕੋ ਖੜਦਾ, ਮੰਦਰ ਮਠ ਸ਼ਿਵ ਦਵਾਲੇ ਸੋਭਾ ਪਾਈਆ। ਆਤਮ ਪਰਮਾਤਮ ਹੋ ਕੇ ਵਰਦਾ, ਕੰਤ ਕੰਤੂਲ ਸੱਚਾ ਸ਼ਹਿਨਸ਼ਾਹੀਆ। ਜਨਮ ਕਰਮ ਪੂਰਬ ਲੇਖਾ ਪਿਛੇ ਕੋਈ ਨਾ ਛੱਡਦਾ, ਵੇਖਣ ਹਾਰਾ ਥਾਉ ਥਾਈਆਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਹਰ ਜਨ ਸਾਚੇ ਲਏ ਮਿਲਾਈਆ। ਘੜੀ ਪਲ ਘੜੀ ਦਿਵਸ ਪਲ ਰੈਣ ਕਹੇ ਸੋਹਣੀ ਪ੍ਰਭਾਤ, ਜਨ ਭਗਤਾਂ ਮਿਲੇ ਵਡਿਆਈਆ। ਅਬਿਨਾਸ਼ੀ ਕਰਤਾ ਪਤ ਪਰਮੇਸ਼ਵਰ ਅੰਮ੍ਰਿਤ ਬੂੰਦ ਦੇਵੇ ਸਵਾਂਤ, ਸਾਚੀ ਧਾਰ ਇੱਕ ਵਖਾਈਆ। ਬਾਤਨ ਹੋ ਕੇ ਕਰੇ ਬਾਤ, ਜ਼ਾਹਰ ਕਲ ਲਏ ਪ੍ਰਗਟਾਈਆ। ਆਤਮ ਸੇਜਾ ਦਸ ਕੇ ਖਾਟ, ਆਸਣ ਸਿੰਘਾਸਣ ਸੋਹਣਾ ਦਏ ਵਖਾਈਆ। ਗ੍ਰਹਿ ਮੰਦਰ ਕਾਇਆ ਮਾਟੀ ਸਾਢੇ ਤਿੰਨ ਹੱਥ ਨਿਰਗੁਣ ਜੋਤ ਕਰ ਪ੍ਰਕਾਸ਼, ਦੀਵਾ ਬਾਤੀ ਕਮਲਾ ਪਾਤੀ ਇੱਕੋ ਡਗ ਮਗਾਈਆ। ਸਮਰੱਥ ਪੁਰਖ ਸਦਾ ਸਹਾਈ ਅਨਾਥਾਂ ਨਾਥ, ਸਮਰੱਥ ਪੁਰਖ ਸਦਾ ਸਹਾਈ ਅਨਾਥਾਂ ਨਾਥ। ਦੀਨ ਦਿਆਲ ਦਇਆ ਕਮਾਈਆ। ਸ਼ਾਸਤਰ ਸਿਮਰਤ ਵੇਦ ਪੁਰਾਨ ਗੀਤਾ ਗਿਆਨ ਅੰਜੀਲ ਕੁਰਾਨ ਬਾਣੀ ਖਾਣੀ ਜਿਸ ਦੀ ਗਾਉਂਦੇ ਗਾਥ। ਰਸਨਾ ਜਿਹਵਾ ਬੱਤੀ ਦੰਦ ਸਿਫਤ ਸਲਾਹੀਆ। ਸ਼ਾਸਤਰ ਸਿਮਰਤ ਵੇਦ ਪੁਰਾਨ ਗੀਤਾ ਗਿਆਨ ਅੰਜੀਲ ਕੁਰਾਨ ਬਾਣੀ ਖਾਣੀ ਜਿਸ ਦੀ ਗਾਉਂਦੀ ਗਾਥ। ਰਸਨਾ ਜਿਹਵਾ ਬੱਤੀ ਦੰਦ ਸਿਫਤ ਸਲਾਹੀਆ। ਆਦਿ ਜੁਗਾਦਿ ਜੁਗ ਚੌਕੜੀ ਜਿਸਨੂੰ ਗੁਰ ਅਵਤਾਰ ਪੀਰ ਪੈਗੰਬਰ ਮੰਨਦੇ ਤ੍ਰੈਲੋਕੀ ਨਾਥ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਜੇਰਜ ਅੰਡਾਂ ਉਤਭੁਜ ਸੇਤਜ ਆਪਣੀ ਧਾਰ ਚਲਾਈਆ। ਸੋ ਆਤਮ ਪਰਮਾਤਮ ਪਾਰ ਬ੍ਰਹਮ ਬ੍ਰਹਮ ਦੇਵੇ ਸਾਥ। ਈਸ਼ ਜੀਵ ਜਗਦੀਸ਼ ਆਪਣਾ ਸੰਗ ਨਿਭਾਈਆ। ਨਿਜ ਨੇਤਰ ਲੋਚਨ ਨੈਣ ਘਰ ਸੁਆਮੀ ਠਾਕਰ ਨਜ਼ਰੀ ਆਏ ਸਾਖਿਆਤ। ਸਵੱਛ ਸਰੂਪੀ ਆਪਣਾ ਰੂਪ ਦਏ ਜਣਾਈਆ। ਭਗਤ ਸੁਹੇਲਾ ਏਕ ਅਕੇਲਾ ਦੇਵੇ ਵਡਿਆਈ ਵਿੱਚ ਲੋਕ ਮਾਤ। ਧਰਨੀ ਧਰਤ ਧਵਲ ਖੁਸ਼ੀ ਵਖਾਈਆ। ਨਾਮ ਅਮੋਲਕ ਕਾਇਆ ਗੋਲਕ ਪਾਵੇ ਸੱਚ ਸੁਗਾਤ। ਅਣਡਿਠੜੀ ਵਸਤ ਅਗੰਮੀ ਆਪ ਝੋਲੀ ਪਾਈਆ। ਭਗਤ ਸੁਹੇਲੇ ਗੁਰੂ ਗੁਰ ਚੇਲੇ ਬਣਾ ਕੇ ਇੱਕ ਜਮਾਤ। ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਚਾਰੇ ਵਰਨਾ ਖੋਜ ਖੁਜਾਈਆ। ਅਠਾਰਾਂ ਬਰਨ ਖੋਲਣ ਹਾਰਾ ਤਾ ਕੇ ਓਲਾ ਪਰਦਾ ਦਏ ਉਠਾਈਆ। ਸਰਬ ਜੀਆਂ ਦਾ ਖਾਲਕ ਮਾਲਕ ਬਣ ਕੇ ਆਪ ਪ੍ਰਤਾਪ ਸਾਚਾ ਦਏ ਜਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਬਖਸ਼ਣ ਹਾਰਾ ਸੱਚੀ ਸਰਨਾਈਆ। ਘੜੀ ਪਲ ਕਹਿਣ ਅਸਾਂ ਵੇਖਿਆ ਪ੍ਰਿਤਪਾਲ। ਪਤ ਪਰਮੇਸ਼ਵਰ ਨਜ਼ਰੀ ਆਈਆ। ਨਿਰਗੁਣ ਜੋਤੀ ਨਿਰਗੁਣ ਨੂਰ ਜੋਤੀ ਜਲਵਾ ਬੇਮਿਸਾਲ। ਮੁਕਾਮੇ ਹੱਕ ਲਾ ਮੁਕਾਮੇ ਹੱਕ ਲਾ ਸ਼ਰੀਕ ਸੱਚਖੰਡ ਨਿਵਾਸੀ ਸੋਭਾ ਪਾਈਆ। ਜਿਸ ਦਾ ਹੁਕਮ ਆਦਿ ਜੁਗਾਦਿ ਜੁਗ ਚੌਕੜੀ ਵਿਸ਼ਨ ਬ੍ਰਹਮਾ ਸ਼ਿਵ ਕਰੇ ਖਬਰਦਾਰ। ਲੋਕ ਪਰਲੋਕ ਸੱਚਾ ਨਾਦ ਜਣਾਈਆ। ਜੋ ਤ੍ਰੈ ਗੁਣ ਮਾਇਆ ਪੰਜ ਤਤ ਪ੍ਰਕਿਰਤੀ ਦੇਵਨ ਹਾਰ ਭੰਡਾਰ। ਚਾਰੇ ਖਾਣੀ ਚਾਰੇ ਬਾਣੀ ਲੱਖ ਚੁਰਾਸੀ ਆਪਣੀ ਵੰਡ ਵੰਡਾਈਆ। ਸੋ ਨਿਰਗੁਣ ਸਰਗੁਣ ਖੇਲ ਕਰੇ ਸੰਸਾਰ। ਸ੍ਰਿਸ਼ਟੀ ਦਾ ਕਰਤਾ ਦ੍ਰਿਸ਼ਟੀ ਇਸ਼ਟੀ ਆਪਣਾ ਰੂਪ ਜਣਾਈਆ। ਨਿਤ ਨਵਿਤ ਕਰ ਕਰ ਹੇਤ ਸਤਜੁਗ ਤ੍ਰੇਤਾ ਦੁਆਪਰ ਕਲਯੁਗ ਭਗਤਾਂ ਕਰੇ ਪਿਆਰ।
ਭਗਤ ਉਧਾਰੀ ਅਛਲ ਛਲ ਆਪਣੀ ਖੇਲ ਖਿਲਾਈਆ। ਏਥੇ ਉਥੇ ਦੋ ਜਹਾਨਾਂ ਜ਼ਿਮੀ ਅਸਮਾਨਾ ਪਾਵਨ ਹਾਰਾ ਸਾਰ। ਬ੍ਰਹਮੰਡ ਖੰਡ ਵੇਖੇ ਚਾਈ ਚਾਈਆਂ। ਨਾਮ ਨਿਧਾਨ ਸ੍ਰੀ ਭਗਵਾਨ ਬੋਲਣ ਹਾਰਾ ਜੈਕਾਰ। ਧੁਰ ਦਾ ਢੋਲਾ ਆਪ ਪ੍ਰਗਟਾਈਆ। ਸੱਚਖੰਡ ਨਿਵਾਸੀ ਪੁਰਖ ਅਬਿਨਾਸ਼ੀ ਵਸਣ ਹਾਰਾ ਧਾਮ ਨਿਆਰ। ਸਤ ਦਵਾਰੇ ਇਕ ਇਕੱਲਾ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਾਚੀ ਕਰਨੀ ਕਾਰ ਕਮਾਈਆ। ਘੜੀ ਪਲ ਕਹਿਣ ਅਸੀਂ ਵੇਖਿਆ ਪਾਰ ਬ੍ਰਹਮ। ਪਤ ਪਰਮੇਸ਼ਵਰ ਨਜ਼ਰੀ ਆਈਆ। ਜੋ ਮਾਤ ਗਰਭ ਨ ਪਏ ਜੰਮ। ਬਾਲ ਬਿਰਧ ਨਾ ਰੂਪ ਵਟਾਈਆ। ਨਾ ਕੋਈ ਤ੍ਰਿਸ਼ਨਾ ਨਾ ਕੋਈ ਤਮ। ਰਾਜਸ ਸਾਤਕ ਤਾਮਸ ਖੇਲ ਨਾ ਕੋਇ ਪ੍ਰਗਟਾਈਆ। ਨਿਰਾਕਾਰ ਨਿਰੰਕਾਰ ਆਪੇ ਜਾਣੇ ਆਪਣਾ ਕੰਮ। ਕਰਨੀ ਦਾ ਕਰਤਾ ਬੇਪਰਵਾਹੀਆ। ਜੁਗ ਚੌਕੜੀ ਜਨ ਭਗਤਾਂ ਬੇੜਾ ਰਿਹਾ ਬੰਨ। ਸੰਤ ਸਹੇਲੇ ਪਾਰ ਕਰਾਈਆ। ਲੇਖਾ ਜਾਣਨ ਹਾਰਾ ਕਾਇਆ ਮਾਟੀ ਪੰਜ ਤਤ ਤਨ। ਬੁੱਧ ਮਤ ਮਾਨੇ ਆਪੇ ਖੋਜ ਖੁਜਾਈਆ। ਗੁਰਮੁਖ ਸਹੇਲੇ ਆਪਣਾ ਰਾਗ ਸੁਣਾਏ ਅਗੰਮੀ ਕੰਨ। ਧੁਰ ਦਾ ਨਾਦ ਇੱਕ ਵਜਾਈਆ। ਹਰਜਨ ਬਣਾ ਕੇ ਸੱਚੇ ਜਨ। ਜੀਵਨ ਜੁਗਤ ਦਏ ਦ੍ਰਿੜਾਈਆ। ਕੂੜੀ ਕਿਰਿਆ ਹਉਮੈ ਹੰਗਤਾ ਭਾਂਡਾ ਭਰਮ ਭਉ ਦੇਵੇ ਭੰਨ। ਆਸਾ ਤ੍ਰਿਸ਼ਨਾ ਮਾਇਆ ਮਮਤਾ ਮੋਹ ਚੁਕਾਈਆ। ਮਾਨਸ ਜਨਮ ਬੇੜਾ ਦੇਵੇ ਬੰਨ। ਲੱਖ ਚੁਰਾਸੀ ਜਮ ਕੀ ਫਾਸੀ ਲੇਖਾ ਦਏ ਮੁਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਜੁਗ ਕਰਤਾ ਹੋਏ ਸਹਾਈਆ। ਘੜੀ ਪਲ ਕਹਿਣ ਵੇਖਿਆ ਸਤਿਗੁਰ ਸਾਹਿਬ ਸੱਚਾ। ਅਬਿਨਾਸ਼ੀ ਕਰਤਾ ਨਜ਼ਰੀ ਆਈਆ। ਪੀਰ ਪੈਗੰਬਰ ਜਿਸ ਦਾ ਹੱਜ ਕਰਦੇ ਵਿੱਚ ਕਾਬੇ ਮੱਕਾ। ਹੁਜਰਿਆਂ ਵਿੱਚ ਧਿਆਨ ਲਗਾਈਆ। ਜਿਸ ਦੇ ਨਾਮ ਦੇ ਟੱਲ ਵੱਜਦੇ ਸ਼ਿਵ ਦੁਆਲੇ ਮੰਦਰ ਮੱਠਾਂ ਘਨਘੋਰ ਰਹੇ ਪਾਈਆ। ਜਿਸ ਦਾ ਲੇਖਾ ਲਿਖਿਆ ਸ਼ਾਸਤਰ ਸਿਮਰਤ ਵੇਦ ਪੁਰਾਨਾਂ ਵਿੱਚ ਗ੍ਰੰਥਾਂ। ਅੰਜੀਲ ਕੁਰਾਨਾਂ ਦੇਣ ਗਵਾਈਆ। ਸੋ ਪੁਰਖ ਅਕਾਲ ਦੀਨ ਦਿਆਲ ਬਣਾਵਣ ਹਾਰਾ ਸਭ ਦੀ ਬਣਤਾ। ਘੜਨ ਭੰਨਣ ਹਾਰ ਆਪਣੇ ਹੱਥ ਰਖੇ ਵਡਿਆਈਆ। ਜੋ ਵੇਸ ਵਟਾਏ ਨਿਰਗੁਣ ਸਰਗੁਣ ਜੁਗਾ ਜੁਗੰਤਾ। ਰਾਮਾ ਕ੍ਰਿਸ਼ਨਾ ਈਸਾ ਮੂਸਾ ਮੁਹੰਮਦ ਨਾਨਕ ਗੋਬਿੰਦ ਫੇਰਾ ਪਾਈਆ। ਸੋ ਸਾਹਿਬ ਸੁਆਮੀ ਲੱਖ ਚੁਰਾਸੀ ਸਾਚਾ ਕੰਤਾ। ਮਾਲਕ ਧੁਰ ਦਾ ਨਜ਼ਰੀ ਆਈਆ। ਕਲਯੁਗ ਵੇਖੇ ਖੇਲ ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਆਪਣੇ ਹੱਥ ਰੱਖੇ ਵਡਿਆਈਆ। ਘੜੀ ਪਲ ਕਹਿਣ ਉਸ ਦਾ ਵੱਜੇ ਨਾਮ ਘੜਿਆਲ।
ਦੋ ਜਹਾਨਾਂ ਰਿਹਾ ਭੁਵਾਈਆ। ਸੱਚਖੰਡ ਦੁਆਰੇ ਬੈਠ ਸੱਚੀ ਧਰਮਸਾਲ, ਤੁਰ ਦਾ ਹੁਕਮ ਇੱਕ ਸੁਣਾਈਆ। ਭੂਪਤ ਭੂਪ ਬਣ ਰਾਜ ਰਾਜਾਨ, ਸ਼ਹਿਨਸ਼ਾਹ ਆਪਣਾ ਹੁਕਮ ਵਰਤਾਈਆ। ਗੁਰ ਅਵਤਾਰ ਪੀਰ ਪੈਗੰਬਰ ਵਿਸ਼ਨ ਬ੍ਰਹਮਾ ਸ਼ਿਵ ਕਰੋੜ ਤੇਤੀਸਾ ਸੁਰਪਤ ਇੰਦ ਦੇਵਨ ਹਾਰ ਗਿਆਨ। ਬੋਧ ਗਿਆਨ ਕਰਨ ਕਰਨ ਹਾਰ ਪੜਾਈਆ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਜਿਸ ਖੇਲ ਲਿਆ ਖੇਲ ਮਹਾਨ। ਖਾਲਕ ਦਾ ਮਾਲਕ ਖਲਕ ਦਾ ਮਾਲਕ ਪ੍ਰਿਤਪਾਲਕ ਹੋ ਕੇ ਸੇਵ ਕਮਾਈਆ। ਸੋ ਸਾਹਿਬ ਸਤਿਗੁਰ ਅਗੰਮ ਅਗੰਮੜਾ ਲੇਖਾ ਜਾਣੇ ਦੋ ਜਹਾਨ। ਦੋਏ ਦੋਏ ਧਾਰ ਹਰ ਨਿਰੰਕਾਰ ਨਿਰਗੁਣ ਸਰਗੁਣ ਆਪਣਾ ਹੁਕਮ ਵਰਤਾਈਆ। ਭਗਤ ਵਛਲ ਸੰਤ ਸੁਹੇਲਾ ਗੁਰਮੁਖ ਮੀਤ ਗੁਰਸਿੱਖਾਂ ਜਾਏ ਤਾਰ। ਭਗਤ ਵਛਲ ਸੰਤ ਸੁਹੇਲਾ ਗੁਰਮੁਖ ਮੀਤ ਗੁਰਸਿੱਖਾਂ ਜਾਏ ਤਾਰ। ਤਾਰਨ ਹਾਰ ਦੇਵਨ ਹਾਰ ਸੱਚੀ ਵਡਿਆਈਆ। ਜਿਸ ਦਾ ਲੇਖਾ ਕੋਈ ਸਮਝ ਨਾ ਸਕੇ ਸਦਾ ਜੁਗ ਚਾਰ ਜੁਗ ਚੌਕੜੀ ਕਰਨ ਪੁਕਾਰ। ਬਰਖ ਮਾਸ ਹਾਹਾਕਾਰ ਦਿਵਸ ਰੈਣ ਰਹੇ ਕੁਰਲਾਈਆ। ਘੜੀ ਪਲ ਕਹਿਣ ਅਸਾਂ ਵੇਖਿਆ ਉਹ ਨਿਰੰਕਾਰ। ਜੋ ਛਿਨ ਭੰਗਰ ਰਿਹਾ ਤਾਰ। ਭਿਅੰਕਰ ਰੂਪ ਨਾ ਕੋਇ ਵਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਪਰਦਾ ਓਹਲਾ ਰਿਹਾ ਚੁਕਾਈਆ। ਪਰਦਾ ਓਹਲਾ ਚੁਕਾਵਣ ਆਇਆ ਹਰ ਕਰਤਾ ਗਹਿਰ ਗੰਭੀਰ। ਭਗਤ ਸੋਹਿਲਾ ਉਠਾਵਣ ਆਇਆ ਦੂਰ ਦੁਰਾਡਾ ਪੈਂਡਾ ਚੀਰ। ਜੁਗ ਜਨਮ ਵਿਛੜੇ ਮੇਲ ਮਿਲਾਵਣ ਆਇਆ ਆਤਮ ਪਰਮਾਤਮ ਦੇਵੇ ਧੀਰ। ਸਾਚੇ ਮੰਦਰ ਕਾਇਆ ਅੰਦਰ ਖਿਲਾਵਣ ਆਇਆ ਪੌੜੇ ਚਾੜ ਕੇ ਡੰਡੇ ਅਖੀਰ। ਸ਼ਬਦ ਅਨਾਦੀ ਨਾਦ ਸੁਣਾਵਣ ਆਇਆ। ਧੁਰ ਧਾਮੀ ਗਏ ਆਪਣਾ ਧੁਰ ਧਾਮੀ ਗਾਏ ਆਪਣਾ ਗੀਤ। ਹੰਸ ਕਾਗ ਬਣਾਵਣ ਆਇਆ ਭੇਵ ਚੁਕਾਏ ਊਚ ਨੀਚ। ਰਾਉ ਰੰਕ ਰਾਹ ਪਾਵਣ ਆਇਆ ਲੇਖਾ ਜਾਣੇ ਹਸਤ ਕੀਟ। ਸਾਚਾ ਮਾਰਗ ਇੱਕ ਦਰਸਾਵਣ ਆਇਆ। ਤੂੰ ਮੇਰਾ ਮੈਂ ਤੇਰਾ ਦੋਹਾਂ ਦੀ ਸਾਂਝੀ ਰੀਤ। ਸੋਹੰਗ ਢੋਲਾ ਪੜਾਵਣ ਆਇਆ ਤ੍ਰੈ ਗੁਣ ਵਰ ਵਰ ਵੱਖਰਾ। ਸੋਹੰਗ ਢੋਲਾ ਪੜਾਵਣ ਆਇਆ ਤ੍ਰੈ ਗੁਣ ਵੱਖਰਾ ਸੱਚਖੰਡ ਨਿਵਾਸੀ ਅਤੀਤ। ਜਨ ਭਗਤਾਂ ਹੌਲਾ ਭਾਰ ਕਰਾਵਣ ਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚ ਹਦੀਸ। ਘੜੀ ਪਲ ਕਹੇ ਵੇਖਿਆ ਚੁੱਕ ਕੇ ਪਲਕ ਆਪਣਾ ਧਿਆਨ ਲਗਾਈਆ। ਮਾਲਕ ਆਇਆ ਖਾਲਕ ਖਲਕ ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਨੂਰ ਤੱਕ ਕੇ ਉੱਤੇ ਫਲਕ ਫੈਸਲਾ ਦਿੱਤਾ ਜਣਾਈਆ। ਇਸ ਪ੍ਰਭੂ ਨਾਲ ਕਿਆ ਕੋਈ ਕਰੇ ਹਸਦ ਲਾਸਾਨੀ ਨੂੰ ਸਾਨੀ ਸ਼ਰੀਕ ਰੂਪ ਨਾ ਕੋਇ ਧਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਇਕ ਉਠਾਈਆ। ਘੜੀ ਪਲ ਕਹਿਣ ਪ੍ਰਭੂ ਵੇਖਿਆ ਭਗਤ ਉਧਾਰੀ।
ਹਰ ਜਨ ਸਾਚੇ ਰਿਹਾ ਵਡਿਆਈਆ। ਸੱਚ ਪ੍ਰੀਤੀ ਚਰਨ ਦਵਾਰੀ, ਚਰਨ ਕਵਲ ਬਖਸ਼ੇ ਇਕ ਸਰਨਾਈਆ। ਸਤ ਸੰਤੋਖ ਧੀਰਜ ਦੇਵੇ ਜਗਤ ਵਿਚਾਰੀ, ਨਾਮ ਖੁਮਾਰੀ ਇੱਕ ਚੜਾਈਆ। ਆਤਮ ਪਰਮਾਤਮ ਘਰ ਸੱਜਣ ਲਾਵੇ ਯਾਰੀ, ਯਾਰਾਨਾ ਇੱਕੋ ਤੋੜ ਨਿਭਾਈਆ। ਭਗਤ ਸੁਹੇਲੇ ਠਾਢਾ ਸੀਤਾ ਫਿਰੇ ਪਿਛੇ ਅਗਾੜੀ, ਅੰਦਰ ਬਾਹਰ ਗੁਪਤ ਜ਼ਾਹਰ ਆਪਣੀ ਕਾਰ ਕਮਾਈਆ। ਜਨ ਭਗਤਾਂ ਦੇ ਲੇਖੇ ਲਾ ਕੇ ਚਾਰ ਪਹਿਰ ਦੀ ਜਗਤ ਦਿਹਾੜੀ, ਜਗਤ ਉਜਾੜੀ ਪੰਧ ਮੁਕਾਈਆ। ਸੱਚ ਭਗਤੀ ਦੀ ਕਰਕੇ ਕਾਰੀ, ਕਰਮ ਕਿਰਿਆ ਦੋਵੇਂ ਵੇਖ ਵਖਾਈਆ। ਸੱਚ ਧਰਮ ਦਾ ਬਣ ਵਪਾਰੀ, ਘਰ ਘਰ ਵਣਜ ਰਿਹਾ ਜਣਾਈਆ। ਮਿਲੋ ਮੇਲ ਜੋਤ ਨਿਰੰਕਾਰੀ, ਜਿਸ ਦੀ ਹੋਵੇ ਨਾ ਕਦੇ ਜੁਦਾਈਆ। ਸਾਹਿਬ ਸਤਿਗੁਰ ਜਾਓ ਬਲਿਹਾਰੀ, ਜੋ ਬੁੱਢੇ ਬਾਲਿਆਂ ਰਿਹਾ ਤਰਾਈਆ। ਜੁਗ ਚੌਕੜੀ ਪਿੱਛੋਂ ਜਨ ਭਗਤਾਂ ਦੀ ਆਈ ਵਾਰੀ, ਵਾਰਤਾ ਸਭ ਦੀ ਰਿਹਾ ਦੁਹਰਾਈਆ। ਸਤ ਧਰਮ ਦੀ ਸੱਚ ਫੁਲਵਾੜੀ, ਸਤ ਧਰਮ ਦੀ ਸੱਚ ਫੁਲਵਾੜੀ, ਹਰ ਸੱਜਣ ਬੂਟੇ ਆਪ ਲਗਾਈਆ। ਆਪਣੇ ਸ਼ਬਦ ਦੀ ਕਰਕੇ ਵਾੜੀ, ਠੱਗਾਂ ਚੋਰਾਂ ਯਾਰਾਂ ਕੋਲੋਂ ਲਏ ਬਚਾਈਆ। ਅੰਤਰ ਆਤਮ ਸਾਚੇ ਨਾਮ ਦੀ ਦੇ ਕੇ ਖੁਮਾਰੀ, ਖੁਦ ਆਪਣਾ ਰੰਗ ਚੜਾਈਆ। ਗੁਰਮੁਖਾਂ ਨਾਲ ਨਾ ਕਰੇ ਗਦਾਰੀ, ਗਦਾਗਰ ਹੋ ਕੇ ਘਰ ਘਰ ਸੇਵ ਕਮਾਈਆ। ਸੱਚ ਪੁੱਛੋ ਤੁਹਾਡੀ ਆਤਮਾ ਨਾਲ ਪ੍ਰੀਤ ਲੱਗੀ ਹਮਾਰੀ, ਹਮ ਤੁਮ ਇੱਕੋ ਰੂਪ ਸਮਾਈਆ। ਇਹ ਗੁਰਮੁਖ ਸਭ ਤੋਂ ਸੋਹਣੀ ਬਣ ਗਈ ਲਾੜੀ, ਪੁਰਖ ਅਕਾਲ ਜੋ ਬਨਵੰਤਾ ਲਾੜਾ ਇੱਕ ਪਰਨਾਈਆ। ਉਹਨਾਂ ਜਣਿਆਂ ਦੀ ਆ ਗਈ ਵਾਰੀ, ਜਿਨ੍ਹਾਂ ਦੀ ਜਣੇਂਦੀ ਮਾਈ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚੀ ਪੈਜ ਰਿਹਾ ਸਵਾਰੀ, ਸ਼ਾਹ ਅਸਵਾਰੀ ਆਪਣਾ ਫੇਰਾ ਪਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।